ਹੈਲੋ ਗਾਇਸ, ਕੀ ਹਾਲ ਚਾਲ ਹੈ ਤੁਹਾਡੇ? ਸਤਿ ਸ਼੍ਰੀ ਅਕਾਲ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਬੈਂਗਣ ਦੀ ਸਬਜ਼ੀ। ਭਰ ਕੇ ਬੈਂਗਣ ਬਣਾਵਾਂਗੇ, ਜਿਹੜੇ ਕਿ ਬਹੁਤ ਸਵਾਦ ਬਣਨ ਜਾ ਰਹੇ ਆ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਪੂਰਾ ਦੇਖਿਓ। ਤੇ ਇੱਧਰ ਆਪਾਂ ਆਲੂ ਕੱਟ ਰਹੇ ਹਾਂ ਤੇ ਆਪਾਂ ਆਲੂ ਛਿੱਲ ਲਏ ਆ ਤੇ ਹੁਣ ਆਪਾਂ ਇਹਨੂੰ ਕੱਟ ਰਹੇ ਹਾਂ। ਤੇ ਆਪਾਂ ਇਹਨਾਂ ਨੂੰ ਜਿਹੜੀ ਸ਼ੇਪ 'ਚ ਤੁਸੀਂ ਕੱਟਣਾ ਚਾਹੁੰਦੇ ਹੋ, ਕੱਟ ਸਕਦੇ ਹੋ। ਤੇ ਮੈਂ ਇਹਨਾਂ ਨੂੰ ਛੋਟੇ ਛੋਟੇ ਕੱਟ ਲਿਆ ਵਾ ਇਦਾਂ ਕਰਕੇ। ਤੇ ਬੈਂਗਣ ਆਪਾਂ ਅੱਛੀ ਤਰ੍ਹਾਂ ਧੋ ਕੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਕੱਟ ਲਗਾ ਲਾਂਗੇ, ਇਹਨੂੰ ਚੀਰਾ ਲਗਾ ਲਾਂਗੇ। ਤੇ ਇੱਧਰ ਆਪਾਂ ਪਿਆਜ਼ ਵੀ ਕੱਟ ਲਏ ਹੋਏ ਤੇ ਇੱਧਰ ਆਪਾਂ ਮਿਰਚਾਂ ਵੀ ਲੈ ਲਈਆਂ ਹੋਈਆਂ ਜਿੰਨੀਆਂ ਆਪਾਂ ਪਾਉਣੀਆਂ। ਆਲੂ ਆਪਾਂ ਕੱਟ ਚੁੱਕੇ ਆ ਪਹਿਲਾਂ ਇਹਨਾਂ ਨੂੰ ਛਿੱਲ ਕੇ। ਤੇ ਇੱਧਰ ਆਪਾਂ ਹੁਣ ਬੈਂਗਣਾਂ ਨੂੰ ਲਾ ਲਾਂਗੇ ਕੱਟ। ਜਿਹੜੇ ਜ਼ਿਆਦਾ ਵੱਡੇ ਬੈਂਗਣ ਆ, ਉਹਨਾਂ ਨੂੰ ਆਪਾਂ ਦੋ ਦੋ ਕੱਟ ਲਗਾਵਾਂਗੇ ਸਿੱਧੀ ਤਰ੍ਹਾਂ ਤੇ ਇੱਕ ਕੱਟ ਦੂਜੀ ਤਰ੍ਹਾਂ। ਤੇ ਜਿਹੜੇ ਛੋਟੇ ਬੈਂਗਣ ਆ, ਉਹਨਾਂ ਨੂੰ ਆਪਾਂ ਸਿਰਫ ਚਾਰ ਕੱਟ ਹੀ ਲਗਾਵਾਂਗੇ। ਇਹਦੇ ਵਿੱਚ ਆਪਾਂ ਛੇ ਕੱਟ ਹੋ ਜਾਣਗੇ ਟੋਟਲ ਆਪਣੇ। ਤੇ ਇਦਾਂ ਕਿ ਇਹ ਬੈਂਗਣ ਚੰਗੀ ਤਰ੍ਹਾਂ ਭਰੇ ਜਾਣਗੇ। ਇਦਾਂ ਕੱਟ ਲਗਾਉਣਾ ਵੱਡੇ ਵਾਲੇ ਬੈਂਗਣ ਨੂੰ। ਤੇ ਜਿਹੜਾ ਛੋਟੇ ਵਾਲਾ ਬੈਂਗਣ ਆ, ਉਹਨੂੰ ਆਪਾਂ ਸਿਰਫ ਇੱਕ ਸਾਈਡ ਇਧਰੋਂ ਤੇ ਇੱਕ ਸਾਈਡ ਇਧਰੋਂ ਕੱਟ ਲਵਾਉਣਾ ਵਾ। ਇਦਾਂ ਕਰਕੇ ਆਪਾਂ ਬੈਂਗਣ ਇਹਨਾਂ ਨੂੰ ਭਰਾਂਗੇ। ਇਹ ਬਹੁਤ ਹੀ ਸਵਾਦ ਅਤੇ ਬਹੁਤ ਹੀ ਚੰਗ ਵਧੀਆ ਬੈਂਗਣ ਬਣਨਗੇ। ਭਰ ਕੇ ਬੈਂਗਣ ਬਣਾਉਣ ਜਾ ਰਹੇ ਹਾਂ ਆਪਾਂ ਤੇ ਭਰ ਕੇ ਬੈਂਗਣ ਬਹੁਤ ਹੀ ਵਧੀਆ ਸਵਾਦ ਬਣਦੇ ਆ। ਤੇ ਵੇਖੋ ਜੀ, ਇਦਾਂ ਅੱਗੇ ਆਪਣੀ ਰੈਸਪੀ ਬਣ ਜਾ ਰਹੀ ਹੈ। ਤੇ ਆਪਾਂ ਬੈਂਗਣਾ ਸਾਰੇ ਨੂੰ ਕੱਟ ਲਗਾ ਲਿਆ ਤੇ ਆਪਾਂ ਨੂੰ ਕੱਟ ਲਗਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰੋਂ ਦੇਖ ਲੈਣਾ ਹੈ, ਕਿਉਂਕਿ ਇਹਨਾਂ ਦੇ ਵਿੱਚ ਕੀੜਾ ਵੀ ਹੁੰਦਾ ਵਾ। ਤੇ ਜਿਹੜਾ ਬੈਂਗਣ 'ਚ ਕੀੜਾ ਵਗੈਰਾ ਹੋਵੇ, ਉਹਨੂੰ ਕੱਢ ਦਿਓ ਸਾਈਡ ਤੇ, ਤੇ ਜਿਹੜੇ ਸਾਫ ਬੈਂਗਣ ਆ ਉਹ ਰੱਖ ਲਓ। ਤੇ ਇੱਧਰ ਆਪਾਂ ਅੱਠ ਮਿਰਚਾਂ ਲੈ ਲਈਆਂ, ਅੱਠ ਨੌ ਮਿਰਚਾਂ। ਜਿੰਨੀ ਤੁਸੀਂ ਮਿਰਚ ਖਾਣਾ ਚਾਹੁੰਦੇ ਹੋ, ਉਨੀ ਤੁਸੀਂ ਮਿਰਚ ਪਾ ਸਕਦੇ ਹੋ। ਤੇ ਮੈਂ ਇਹਦੇ ਵਿੱਚ ਲਾਲ ਮਿਰਚ ਨਹੀਂ ਐਡ ਕਰਨੀ, ਇਸ ਕਰਕੇ ਮੈਂ ਹਰੀਆਂ ਮਿਰਚਾਂ ਅੱਠ ਲੈ ਲਈਆਂ, ਅੱਠ ਨੌ ਲੈ ਲਈਆਂ ਵਾ। ਇਸ ਲਈ ਮੈਂ ਕੱਲੀਆਂ ਗ੍ਰੀਨ ਚਿੱਲੀ ਲਈਆਂ। ਤੇ ਇੱਧਰ ਆਪਾਂ ਪਿਆਜ਼ ਪਾ ਕੇ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਇਹਦਾ ਮਸਾਲਾ ਬਣਾ ਲਾਂਗੇ ਹਰੀਆਂ ਮਿਰਚਾਂ ਤੇ ਪਿਆਜ਼ਾਂ ਦਾ। ਤੇ ਉੱਧਰ ਆਪਾਂ ਛੋਟੇ ਛੋਟੇ ਤਿੰਨ ਚਾਰ ਪਿਆਜ਼ ਨਿੱਕੇ ਵੀ ਕੱਟੇ ਸੀ, ਜਿਹਨੂੰ ਆਪਾਂ ਭਰ ਕੇ ਬੈਂਗਣਾਂ 'ਚ ਪਾਉਣਾ ਵਾ। ਤੇ ਇੱਧਰ ਬੈਂਗਣਾਂ ਵਾਸਤੇ ਆਪਣਾ ਤੇਲ ਗਰਮ ਹੋ ਗਿਆ ਵਾ ਤੇ ਮਸਾਲਾ ਵੀ ਆਪਾਂ ਰੈਡੀ ਕਰ ਲਿਆ ਵਾ। ਹੁਣ ਮਸਾਲੇ ਦੇ ਵਿੱਚ ਆਪਾਂ ਰਲਾਵਾਂਗੇ ਨਮਕ ਮਿਰਚ ਮਸਾਲੇ ਜਿਹੜੇ ਉਹ ਰਲਾ ਕੇ ਫਿਰ ਆਪਾਂ ਬੈਂਗਣ ਨੂੰ ਭਰਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਜਿੰਨਾ ਸਵਾਦ ਅਨੁਸਾਰ ਨਮਕ ਖਾਣਾ ਚਾਹੁੰਦੇ ਹਾਂ, ਉਨਾ ਆਪਾਂ ਆਪਣਾ ਨਮਕ ਪਾ ਸਕਦੇ ਹਾਂ। ਤੇ ਮੈਂ ਆਪਣੇ ਹਿਸਾਬ ਨਾਲ ਨਮਕ ਪਾ ਲਿਆ। ਮੈਂ ਇਹਦੇ ਵਿੱਚ ਦੋ ਢਾਈ ਚਮਚ ਨਮਕ ਦੇ ਪਾਏ ਛੋਟੇ ਵਾਲੇ ਤੇ ਦੋ ਚਮਚ ਹਲਦੀ ਦੇ ਪਾਏ, ਇੱਕ ਚਮਚ ਮੈਂ ਗਰਮ ਮਸਾਲੇ ਦਾ ਪਾਉਣ ਜਾ ਰਹੀ ਹਾਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਆਮਚੂਰ ਵੀ ਪਾ ਲਾਂਗੇ। ਜੇ ਤੁਸੀਂ ਆਪਸ਼ਨਲ ਆ ਪਾਉਣਾ ਚਾਹੁੰਦੇ ਪਾ ਸਕਦੇ, ਨਹੀਂ ਪਾਉਣਾ ਚਾਹੁੰਦੇ ਤੇ ਨਹੀਂ ਵੀ ਪਾ ਸਕਦੇ। ਤੇ ਮੈਂ ਇਹਦੇ ਵਿੱਚ ਥੋੜਾ ਜਿਹਾ ਆਮਚੂਰ ਪਾ ਲਿਆ ਵਾ, ਜਿਹਦੇ ਨਾਲ ਇਹਦਾ ਫਲੇਵਰ ਖੱਟਾ ਮਿੱਠਾ ਹੋ ਜਾਊਗਾ। ਹੁਣ ਆਪਾਂ ਬੈਂਗਣਾ ਸਾਰਿਆਂ ਨੂੰ ਇੰਨੇ ਮਸਾਲੇ ਨਾਲ ਫਿਲ ਕਰ ਲਾਂਗੇ, ਭਰ ਲਾਂਗੇ ਚੰਗੀ ਤਰ੍ਹਾਂ ਸਾਰੀ ਤਰ੍ਹਾਂ ਬੈਂਗਣ ਨੂੰ। ਸਾਰੀ ਤਰ੍ਹਾਂ ਭਰ ਭਰ ਕੇ ਆਪਾਂ ਬੈਂਗਣ ਨੂੰ ਤੇਲ ਦੇ ਵਿੱਚ ਛੱਡੀ ਜਾਵਾਂਗੇ, ਜਿਹਦੇ ਨਾਲ ਆਪਣੇ ਜਿਹੜੇ ਬੈਂਗਣ ਆ ਉਹ ਫਰਾਈ ਹੁੰਦੇ ਜਾਣਗੇ। ਤੇ ਫਰਾਈ ਕਰਕੇ ਬੈਂਗਣ ਬਹੁਤ ਹੀ ਸਵਾਦ ਬਣਨਗੇ। ਪਹਿਲਾਂ ਆਪਾਂ ਇਹਨੂੰ ਤੇਲ 'ਚ ਬੈਂਗਣਾ ਸਾਰਿਆਂ ਨੂੰ ਫਰਾਈ ਕਰ ਲਾਂਗੇ। ਇੱਦਾਂ ਆਪਾਂ ਬੈਂਗਣ ਭਰ ਭਰ ਕੇ ਇਹਨੂੰ ਉਹਦੇ ਵਿੱਚ ਤੇਲ ਦੇ ਛੱਡੀ ਜਾਣਾ ਹੌਲੀ ਹੌਲੀ। ਤੇ ਦੇਖੋ, ਇੱਦਾਂ ਆਪਣੇ ਸਾਰੇ ਬੈਂਗਣ ਆਪਾਂ ਇੱਦਾਂ ਭਰ ਕੇ ਇਹਦੇ ਵਿੱਚ ਛੱਡ ਦੇਣੇ ਆ। ਇੱਦਾਂ ਮੈਂ ਸਾਰੇ ਬੈਂਗਣ ਭਰ ਭਰ ਕੇ ਇਹਦੇ ਵਿੱਚ ਹੌਲੀ ਹੌਲੀ ਕਰਕੇ ਸਾਰੇ ਬੈਂਗਣ ਇਹਦੇ ਵਿੱਚ ਛੱਡ ਦੂੰਗੀ। ਤੇ ਦੇਖੋ ਗਾਈਜ਼, ਆਪਣੇ ਬੈਂਗਣ ਬਹੁਤ ਹੀ ਸਵਾਦ ਬਣਨ ਜਾ ਰਹੇ ਆ। ਆਪਾਂ ਸਾਰੇ ਬੈਂਗਣ ਇਹਦੇ ਵਿੱਚ ਭਰਤੇ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਦਾਂਗੇ ਥੋੜਾ ਟਾਈਮ।
ਕਵਰ ਕਰਕੇ ਇੱਕ ਸਾਈਡ ਤੋਂ ਪਕਾ ਲਾਂਗੇ। ਮੁੜ ਕੇ ਥੋੜ੍ਹੇ ਟਾਈਮ ਬਾਅਦ, ਪੰਜ ਦਸ ਮਿੰਟ ਬਾਅਦ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ ਬੈਂਗਣਾਂ ਦੀ। ਆਹ ਜਿਹੜਾ ਮਸਾਲਾ ਆਪਣਾ ਬਚਿਆ, ਇਹ ਆਪਾਂ ਆਲੂ ਦੇ ਮਟੀਰੀਅਲ 'ਚ ਪਾਉਣਾ, ਕਿਉਂਕਿ ਆਪਾਂ ਨਮਕ ਮਿਰਚ ਮਸਾਲਾ ਇੱਕੋ ਵਾਰੀ ਰਲਾ ਲਿਆ ਵਾ। ਹੁਣ ਆਪਾਂ ਉਹਦੇ ਵਿੱਚ ਕੋਈ ਐਕਸਟਰਾ ਮਸਾਲਾ ਨਹੀਂ ਪਾਉਣਾ ਤੇ ਇਸ ਲਈ ਆਹ ਚਾਰ ਪੰਜ ਪਿਆਜ਼ ਆਪਾਂ ਕੱਟੇ ਹੋਏ ਆ ਜਿਹੜੇ ਆਪਾਂ ਭਰ ਕੇ ਉਹਦੇ ਵਿੱਚ ਛੱਡਾਂਗੇ। ਬੈਂਗਣ ਪਹਿਲਾਂ ਫਰਾਈ ਹੋ ਜਾਣ ਦੋਨੋਂ ਸਾਈਡ ਤੋਂ, ਫਿਰ ਉਸ ਤੋਂ ਬਾਅਦ ਆਪਾਂ ਇਸੇ ਤੇਲ ਦੇ ਵਿੱਚ ਆਲੂ ਪਾ ਕੇ ਫਰਾਈ ਕਰ ਲਾਂਗੇ। ਅਗਰ ਤੇਲ ਘੱਟ ਜੂਗਾ ਤਾਂ ਤੁਸੀਂ ਤੇਲ ਥੋੜ੍ਹਾ ਹੋਰ ਪਾ ਸਕਦੇ ਹੋ। ਤੇ ਆਪਾਂ ਪਹਿਲਾਂ ਬੈਂਗਣਾਂ ਨੂੰ ਫਰਾਈ ਕਰ ਲਾਂਗੇ ਇੱਕ ਪਾਸਿਓਂ। ਆਪਾਂ ਹੁਣ ਬੈਂਗਣ ਹੋ ਗਏ, ਆਪਾਂ ਹੁਣ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ ਤੇ ਦੂਜੀ ਪਾਸਿਓਂ ਵੀ ਇੱਦਾਂ ਹੀ ਆਪਾਂ ਬੈਂਗਣਾਂ ਨੂੰ ਪਕਾ ਲਾਂਗੇ। ਤੇ ਫਿਰ ਆਪਾਂ ਸਾਰੇ ਬੈਂਗਣ ਪਕਾ ਕੇ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ ਤੇ ਇਸੇ ਕੜਾਹੀ ਦੇ ਵਿੱਚ ਆਪਾਂ ਆਲੂ ਦਾ ਮਟੀਰੀਅਲ ਬਣਾਉਣਾ ਵਾ। ਤੇ ਇਹਨੂੰ ਕੱਢਣ ਤੋਂ ਬਾਅਦ ਆਪਣੇ ਆਲੂ ਦਾ ਮਟੀਰੀਅਲ ਬਣਾਵਾਂਗੇ। ਬੈਂਗਣ ਬਹੁਤ ਹੀ ਸਵਾਦ ਬਣਦੇ, ਇੱਦਾਂ ਬਣਾ ਕੇ ਦੇਖਿਓ, ਰੋਟੀ ਨਾਲ ਬਹੁਤ ਹੀ ਸਵਾਦ ਲੱਗਦੇ ਇਹ ਵਾਲੇ ਬੈਂਗਣ। ਤੇ ਦੇਖੋ, ਇੱਕ ਸਾਈਡ ਤੇ ਆਪਣੇ ਫਰਾਈ ਹੋ ਗਏ, ਹੁਣ ਦੂਜੀ ਸਾਈਡ ਤੋਂ ਵੀ ਫਰਾਈ ਹੋ ਗਿਆ। ਆਪਾਂ ਇੱਕ ਬਰਤਨ 'ਚ ਇਹਨੂੰ ਅਲੱਗ ਕੱਢ ਲਿਆ। ਟਰਾ ਇੰਨਾ ਤੇਲ ਆਪਣੇ ਵਿੱਚ ਪਾਇਆ ਵਾ ਤੇ ਅਗਰ ਜੇ ਘੱਟ ਜਾਵੇ ਤਾਂ ਤੁਸੀਂ ਹੋਰ ਪਾ ਸਕਦੇ ਹੋ। ਇਸੇ ਤੇਲ ਦੇ ਵਿੱਚ ਆਪਾਂ ਆਲੂ ਪਾ ਦੇਣੇ ਆ ਤੇ ਇਸੇ ਤੇਲ ਦੇ ਵਿੱਚ ਆਪਾਂ ਉਹ ਵਾਲਾ ਜਿਹੜਾ ਮਸਾਲਾ ਆਪਣਾ ਬਚਿਆ ਸੀ ਉਹ ਪਾ ਦੇਣਾ ਵਾ। ਫਿਰ ਆਪਾਂ ਨੂੰ ਐਕਸਟਰਾ ਨਮਕ ਮਿਰਚ ਮਸਾਲਾ ਪਾਉਣ ਦੀ ਕੋਈ ਲੋੜ ਨਹੀਂ ਪੈਣੀ। ਤੇ ਹੁਣ ਆਪਾਂ ਇਹਨਾਂ ਆਲੂਆਂ ਨੂੰ ਵੀ ਪੱਕਣ ਵਾਸਤੇ ਰੱਖ ਦਾਂਗੇ। ਇਹਦੇ ਵਿੱਚ ਹੀ ਆਪਾਂ ਪਿਆਜ਼ ਉਹ ਵਾਲੇ ਛੱਡ ਦੇਣੇ ਆ ਤੇ ਦੇਖਿਓ ਆਪਣੇ ਬੈਂਗਣ ਕਿੰਨੇ ਸਵਾਦ ਬਣਦੇ ਆ। ਤੇ ਹੁਣ ਆਪਾਂ ਇਸ ਮਸਾਲੇ ਨੂੰ ਵੀ ਢੱਕ ਕੇ ਪਕਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਉੱਪਰ ਬੈਂਗਣ ਰੱਖ ਦਾਂਗੇ ਜਿਹੜੇ ਆਪਾਂ ਪਹਿਲਾਂ ਪਕਾਏ ਹੋਏ ਆ। ਤੇ ਆਲੂਆਂ ਨੂੰ ਆਪਾਂ ਇੱਦਾਂ ਢੱਕ ਢੱਕ ਕੇ ਪੰਜ ਦਸ ਮਿੰਟ ਵਿੱਚ ਹਿਲਾ ਹਿਲਾ ਕੇ ਪਕਾਈ ਜਾਵਾਂਗੇ। ਜਦੋਂ ਆਪਣੇ ਅੱਛੀ ਤਰ੍ਹਾਂ ਆਲੂ ਵੀ ਪੱਕ ਜਾਣਗੇ ਤੇ ਫਿਰ ਆਪਣੀ ਸਬਜ਼ੀ ਹੋ ਜੂਗੀ ਰੈਡੀ। ਤੇ ਦੇਖੋ, ਇੱਧਰ ਆਪਣੇ ਆਲੂ ਵੀ ਪੱਕ ਗਏ, ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਪਕਾ ਲਿਆ ਹਿਲਾ ਹਿਲਾ ਕੇ। ਹੁਣ ਇਹਨੂੰ ਆਪਾਂ ਇਸ ਤੋਂ ਬਾਅਦ ਇਹਦੇ ਉੱਪਰ ਬੈਂਗਣ ਰੱਖ ਕੇ ਇਹਨੂੰ ਢੱਕ ਦੇਵਾਂਗੇ, ਦਮ ਦੇ ਦੇਵਾਂਗੇ। ਲਓ ਜੀ ਗਾਇਸ, ਟੇਸਟੀ ਤੇ ਯੰਮੀ ਵਾਲੇ ਬੈਂਗਣ ਹੋ ਗਏ ਆ ਬਣ ਕੇ ਤਿਆਰ। ਇੱਕ ਵਾਰੀ ਤੁਸੀਂ ਵੀ ਬਣਾ ਕੇ ਜ਼ਰੂਰ ਖਾ ਕੇ ਵੇਖਿਓ। ਤੇ ਇੱਧਰ ਆਪਾਂ ਆਪਣੇ ਵਾਸਤੇ ਬਣਾ ਲਈਏ ਕੌਫੀ। ਮੇਰਾ ਦਿਲ ਕਰ ਰਿਹਾ ਸੀ ਕੌਫੀ ਪੀਣ ਨੂੰ ਤੇ ਕੌਫੀ ਦੇ ਨਾਲ ਮੈਨੂੰ ਨਮਕੀਨ ਬਿਸਕਿਟ ਬਹੁਤ ਪਸੰਦ ਆ ਤੇ ਆਪਾਂ ਖਾ ਰਹੇ ਹਾਂ ਨਮਕੀਨ ਬਿਸਕਿਟ ਕੌਫੀ ਦੇ ਨਾਲ। ਚਾਹ ਕੌਫੀ ਦੇ ਨਾਲ ਨਮਕੀਨ ਖਾਣਾ ਮੈਨੂੰ ਬਹੁਤ ਪਸੰਦ ਹੈ। ਤੇ ਇੱਧਰ ਆਪਾਂ ਬਣਾ ਰਹੇ ਹਾਂ ਬੱਚਿਆਂ ਵਾਸਤੇ ਮਿਲਕ ਸ਼ੇਕ। ਬੱਚੇ ਮੰਗ ਰਹੇ ਸੀ ਆਪਣੀ ਡਿਮਾਂਡ ਤੇ ਕਿ ਅਸੀਂ ਮਿਲਕ ਸ਼ੇਕ, ਤੇ ਇਹ ਹੈਗਾ ਡਾਕਟਰ ਓਟਕਰ ਦਾ ਮਿਲਕ ਸ਼ੇਕ। ਇਹ ਬਹੁਤ ਹੀ ਸਵਾਦ ਬਣਦਾ ਵਾ। ਇੱਕ ਹੈਗਾ ਬਦਾਮ ਇਲਾਚੀ ਵਾਲਾ ਤੇ ਇੱਕ ਹੈਗਾ ਵਨੀਲਾ ਵਾਲਾ। ਜਿਹੜਾ ਬਦਾਮ ਇਲਾਚੀ ਵਾਲਾ ਉਹ ਬੱਚੇ ਘੱਟ ਹੀ ਪੀਂਦੇ ਆ ਕਿਉਂਕਿ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਦਾਣੇ ਆਉਂਦੇ ਆ, ਤੇ ਇਹ ਜਿਹੜਾ ਹੈਗਾ ਵਾ ਵਨੀਲਾ ਵਾਲਾ, ਇਹ ਬੱਚੇ ਖੁਸ਼ ਹੋ ਕੇ ਪੀ ਲੈਂਦੇ ਆ ਕਿਉਂਕਿ ਇਹਦੇ ਵਿੱਚ ਕੋਈ ਦਾਣਾ ਵਗੈਰਾ ਕੁਛ ਨਹੀਂ ਆਉਂਦਾ, ਇਹ ਪਲੇਨ ਹੁੰਦਾ ਵਾ, ਨਾਲੇ ਆਈਸਕ੍ਰੀਮ ਫਲੇਵਰ ਦਿੰਦਾ ਵਾ ਤੇ ਇਹ ਬਹੁਤ ਹੀ ਸਵਾਦ ਬਣਦਾ ਵਾ। ਇਹਦੇ ਵਿੱਚ ਸਿਰਫ ਦੋ ਹੀ ਚਮਚ ਇਹ ਵਾਲੇ ਆਪਾਂ ਪਾਉਣੇ ਆ ਤੇ ਉਹਦੇ ਨਾਲ ਹੀ ਬਹੁਤ ਸਵਾਦ ਹੋ ਜਾਂਦਾ। ਤੇ ਮਿੱਠਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਜਿੰਨਾ ਤੁਸੀਂ ਘੱਟ ਵੱਧ ਕਰਨਾ ਚਾਹੁੰਦੇ ਹੋ। ਆਪਾਂ ਆਪਣੇ ਬੱਚਿਆਂ ਦੇ ਹਿਸਾਬ ਨਾਲ ਇਹਦੇ ਵਿੱਚ ਮਿੱਠਾ ਪਾ ਤਾ ਵਾ ਤੇ ਹੁਣ ਆਪਾਂ ਇਹਦੇ ਵਿੱਚ ਦੋ ਚਮਚ ਇਹ ਪਾਵਾਂਗੇ। ਆਪਾਂ ਤੁਹਾਡੇ ਕਰਕੇ ਨਵੀਂ ਨਿਊ ਡੱਬੀ ਖੋਲ੍ਹਣ ਲੱਗੇ ਹਾਂ। ਪਹਿਲਾਂ ਵੀ ਆਪਾਂ ਇਹਦੇ ਨਾਲ ਇੱਕ ਮੁਕਾ ਤਾ ਆ ਇਹਦੇ ਨਾਲ ਦਾ, ਪਹਿਲੇ ਵੀ ਮੈਂ ਇੱਕ ਖਤਮ ਕੀਤਾ। ਬੱਚੇ ਇਹ ਵਾਲਾ ਜ਼ਿਆਦਾ ਖੁਸ਼ ਹੋ ਕੇ ਪੀਂਦੇ ਆ ਵਨੀਲਾ ਵਾਲਾ।
ਤੇ ਇੱਧਰ ਵੇਖੋ, ਇਹ ਬਹੁਤ ਵਧੀਆ ਹੁੰਦਾ ਵਾ, ਫਲੇਵਰ ਵੀ ਬੜਾ ਟੇਸਟੀ ਹੁੰਦਾ। ਇਹਦੇ ਵਿੱਚ ਸਿਰਫ ਦੋ ਚਮਚ ਪਾਉਣ ਨਾਲ ਦੁੱਧ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਵਾ ਤੇ ਠੰਡਾ ਠੰਡਾ ਕੂਲ ਕੂਲ ਵੈਸੇ ਹੀ ਬੜਾ ਟੇਸਟੀ ਲੱਗਦਾ। ਤਾਂ ਦੇਖੋ ਗਾਈਜ਼, ਇਹਦੇ ਵਿੱਚ ਸਿਰਫ ਇੰਨਾ ਫਰਕ ਆ ਕਿ ਇਹ ਜਿਹੜਾ ਹੈਗਾ ਵਾ ਬਦਾਮ ਵਾਲਾ, ਇਹ ਹੈਗਾ ਸੌ ਰੁਪਏ ਦਾ ਤੇ ਉਹ ਹੈਗਾ ਇਹ ਜਿਹੜਾ ਦੂਜਾ ਸਿੰਪਲ ਵਾਲਾ, ਉਹ ਨੱਬੇ ਰੁਪਏ ਦਾ ਵਨੀਲਾ ਵਾਲਾ। ਤੇ ਇਸ ਲਈ ਇਹਨਾਂ ਦੋਨਾਂ 'ਚ ਸਿਰਫ ਇੰਨਾ ਹੀ ਡਿਫਰੈਂਟ ਆ, ਪਰ ਬਣਦੇ ਦੋਨੋਂ ਹੀ ਬਹੁਤ ਟੇਸਟੀ ਆ, ਪਰ ਬੱਚੇ ਜ਼ਿਆਦਾ ਇਹ ਖੁਸ਼ ਹੋ ਕੇ ਪੀਂਦੇ ਵਨੀਲਾ ਵਾਲਾ। ਤੇ ਦੇਖੋ ਗਾਈਜ਼, ਤੁਸੀਂ ਵੀ ਲਿਆ ਕੇ ਆਪਣੇ ਬੱਚਿਆਂ ਨੂੰ ਦਿਓ, ਇਹ ਬਹੁਤ ਵਧੀਆ ਫਲੇਵਰ ਬਣਦੇ ਆ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਵੇਖਣ ਵਾਸਤੇ ਧੰਨਵਾਦ ਗਾਈਜ਼, ਬਾਏ ਬਾਏ।